ਕੀ ਵੀਰ ਤੁਹਾਡਾ?
ਨਾਮ ਗੁਰਲਾਲ ਸਿੰਘ।
ਕਿਹੜਾ ਪਿੰਡ ਹੈ?
ਮਾੜੀ ਨੌਬਾਦ।
ਕੀ ਮਸਲਾ ਜਿਹੜਾ ਦੁਕਾਨ ਦੇ ਸ਼ੀਸ਼ੇ ਸ਼ੂਸ਼ੇ ਟੁੱਟੇ ਪਏ?
ਸਰ, ਇਹ ਮਸਲਾ ਪਹਿਲਾਂ ਦਾ ਕੋਈ ਹੋਏਗਾ ਸੀ ਮਾੜਾ ਮੋੜ ਗਾਲੀ ਗਲੋਚ ਜਿਹਾ ਹੋਇਆ ਤੇ ਉਹਦਾ ਤੇ ਇਹਨਾਂ ਫੋਨ ਤੇ ਕਹਿ ਤਾ ਵੀ ਆਪਾਂ ਗਾਂਹ ਕੋਈ ਗੱਲ ਨਹੀਂ ਕਰਨੀ, ਤੇ ਬਾਅਦ ਦੇ ਵਿੱਚ ਉਹ ਸਾਨੂੰ ਬਾਹਰਲੇ ਨੰਬਰਾਂ ਤੋਂ, ਇੱਥੋਂ ਲੋਕਲ ਨੰਬਰਾਂ ਤੋਂ ਨਹੀਂ ਤੇ ਇੰਸਟਾਗ੍ਰਾਮ ਤੋਂ ਸਾਨੂੰ ਨਾ ਬੜੀਆਂ ਬਹੁਤ ਜ਼ਿਆਦੀਆਂ ਧਮਕੀਆਂ ਦਿੰਦੇ ਰਹੇ, ਤੁਹਾਨੂੰ ਮਾਰ ਦੇਣਾ, ਤੁਹਾਨੂੰ ਗੋਲੀਆਂ ਮਾਰ ਦੇਣੀਆਂ ਵਾ। ਇਸ ਤਰ੍ਹਾਂ ਕਰਕੇ ਸਾਨੂੰ ਬੜੇ ਦਿਨ ਫੋਨ ਆਉਂਦੇ ਰਹੇ। ਅਸੀਂ ਅਸੀਂ ਚਲੋ ਚੁੱਪ ਕਰਕੇ ਬੈਠੇ ਰਹੇ ਵੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕੌਣ ਵਿਅਕਤੀ ਜਿਹੜਾ ਧਮਕੀ?
ਵਿਅਕਤੀ ਭਾਈ ਇਹ ਲਾਗੇ ਜਿਹੜਾ ਉਹ ਦਿਲਬਾਗ ਸਿੰਘ ਆ, ਉਹਨਾਂ ਦਾ ਬੇਟਾ ਹੈ ਦਿਲਪ੍ਰੀਤ ਸਿੰਘ। ਉਹਨਾਂ ਦੇ ਉਹਨਾਂ ਦੇ ਨਾ ਮੁੰਡਿਆਂ ਮੰਡਿਆਂ ਨਾਲ ਬਾਹਰ ਦੇ ਨਾਲ ਸੰਬੰਧ ਹੈਗੇ ਆ।
ਕਾਰਨ ਕੀ ਹੈ ਜੀ?
ਉਹਨਾਂ ਮੈਨੂੰ ਅਹ, ਜਿਹੜੇ ਮੁੰਡਿਆਂ ਦੇ ਉਹਨਾਂ ਧਮਕੀਆਂ ਆਈਆਂ, ਉਹਨਾਂ ਨੇ ਕਿਹਾ ਹੈ ਕਿ ਉਹ ਜਿਹੜਾ ਦਿਲਪ੍ਰੀਤ ਆ ਉਹ ਸਾਡਾ ਯਾਰ ਆ, ਉਹਦਾ ਕਰਕੇ ਅਸੀਂ ਸਾਰਾ ਕੁਝ ਕਰਦੇ ਆ।
ਕਾਰਨ ਕੀ ਹੈ, ਧਮਕੀਆਂ ਕਾਹਤੋਂ ਦਿੰਦਾ ਹੈ?
ਕਾਰਨ ਭਾਜੀ ਉਹ ਜਿਹੜੀ ਪੈਲੀ ਆ, ਜ਼ਮੀਨ ਇਹਨਾਂ ਦੀ, ਜ਼ਮੀਨ ਇਹਨਾਂ ਗਾਂਹ ਜਿਹਨੂੰ ਬੰਦੇ ਨੂੰ ਵੇਚੀ ਆ, ਉਹ ਜ਼ਮੀਨ ਸਾਡੇ ਕੋਲ ਹਿੱਸੇ ਤੇ ਆ। ਜਿਨ੍ਹਾਂ ਨੇ ਵੇਚੀ ਆ ਉਹਨਾਂ ਨਾਲ ਕੋਈ ਇਹਨਾਂ ਦਾ ਕੋਈ ਝਗੜਾ ਹੋਊਗਾ, ਪਰ ਸਾਡੇ ਨਾਲ ਕੋਈ ਨਹੀਂ। ਸਾਡੇ ਕੋਲ ਹਿੱਸੇ ਤੇ ਜ਼ਮੀਨ ਸੀ, ਅਸੀਂ ਆਪਦਾ ਝੋਨਾ ਲਾਇਆ, ਝੋਨਾ ਵੱਢਿਆ ਤੇ ਇਹਨਾਂ ਗਾਲੀ ਗਲੋਚ ਕੀਤਾ ਸਾਨੂੰ ਬਹੁਤ ਜ਼ਿਆਦਾ। ਫਾਦਰ ਸਾਹਿਬ ਹੁਣਾਂ ਨਾਲ ਇਹਨਾਂ ਬਹੁਤ ਜ਼ਿਆਦਾ ਗਾਲਾਂ ਕੱਢੀਆਂ ਤੇ ਫਿਰ ਅਸੀਂ ਇਹਨਾਂ ਨੂੰ ਇਹੋ ਪੁੱਛਿਆ ਵੀ ਅਹ, ਸਾਡੇ ਨਾਲ ਤੁਹਾਡਾ ਕੋਈ ਰਾਬਤਾ ਨਹੀਂ ਹੈਗਾ, ਸਾਨੂੰ ਨਾ ਗਾਲਾਂ ਕੱਢੋ। ਇਸੇ ਕਰਕੇ ਸਾਡਾ ਮਾੜਾ ਮੋਟਾ ਗਾਲੀ ਗਲੋਚ ਹੋਇਆ ਤੇ ਗਾੜੀ ਹੁਣ ਉਸੇ ਰੰਜਿਸ਼ ਦੇ ਵਿੱਚ ਆਹ ਚੱਕਰ ਹੋ ਗਿਆ ਹੈ। ਫਿਰ ਇਹਨਾਂ ਸਾਨੂੰ ਸੀਏ ਸਟਾਫ ਦਾ ਅਹ, ਪਵਾਇਆ ਵਾ, ਜਾਣੀ ਕਿ ਇਹਨਾਂ ਕੋਲ ਨਜਾਇਜ਼ ਹਥਿਆਰ ਆ। ਇਹੋ ਜਿਹੀ ਕੋਈ ਗੱਲ ਨਹੀਂ, ਨਾ ਸਾਡੇ ਕੋਲ ਨਜਾਇਜ਼ ਹਥਿਆਰ ਆ, ਕੋਈ ਕੋਈ ਗੱਲਬਾਤ ਨਹੀਂ। ਤੇ ਭਾਜੀ ਆਹ ਵੀ ਸਾਰਾ ਅਹ, ਦੋ ਨੰਬਰ ਦਾ ਕੰਮ ਕਰਦੇ ਆ। ਅਤੇ ਜਦੋਂ ਇਹਨਾਂ ਨੇ ਅਹ, ਰਾਤ ਮੈਂ ਆਪਣਾ ਹਿਸਾਬ ਕਿਤਾਬ ਕਰਨ ਡਿਆ ਵਾਂ ਦੁਕਾਨ ਤੋਂ, ਤੇ ਜਦੋਂ ਬਾਹਰ ਦੇਖੇ ਮੈਂ ਚਾਰ ਪੰਜ ਮੋਟਰਸਾਈਕਲ ਰੁਕੇ, ਮੈਂ ਦਵਾ ਦਵ ਥੋੜ੍ਹਾ ਜਿਹਾ ਬਾਹਰ ਨੂੰ ਨਿਕਲਿਆ, ਇਹਨਾਂ ਮੇਰੇ ਮਗਰ ਦਾਤਰ ਚਲਾਏ ਆ ਤੇ ਮੈਂ ਭੱਜ ਗਿਆ ਇਹਨਾਂ ਕੋਲੋਂ। ਤੇ ਜਿਹੜੇ ਦੂਜੇ ਮੁੰਡੇ ਆ ਉਹ ਮੁੜ ਕੇ ਨਾ ਖੜਾਕ ਆਇਆ, ਦੁਕਾਨ ਦੇ ਸ਼ੀਸ਼ੇ ਦਾਤਰ ਮਾਰਨ ਲੱਗ ਗਏ ਆ, ਸ਼ੀਸ਼ੇ ਸਾਰੇ ਤੇਰੇ ਇਹਨਾਂ ਭੰਨੇ।
ਕੋਈ ਦਰਖਾਸਤ ਦਿੱਤੀ ਇਸ ਸੰਬੰਧੀ?
ਹਾਂਜੀ, ਦਕਾ- ਦਰਖਾਸਤ ਦਿੱਤੀ ਆਪਾਂ।
ਆਈ ਸੀ ਪੁਲਿਸ?
ਹਾਂਜੀ, ਪੁਲਿਸ ਆਈ ਤੇ ਫਿਰ ਇਹ ਘਰ ਛੱਡ ਕੇ ਜਿੰਦਰੇ ਮਾਰ ਕੇ ਭੱਜ ਗਏ।
ਕਾਰਵਾਈ ਕੀ ਹੋਈ ਅਜੇ ਤੱਕ ਕੋਈ?
ਅੱਜ ਤੱਕ ਕਾਰਵਾਈ ਤੇ ਭਾਈ ਇਹ ਹੁਣ ਰੇਡ ਹੋਈ ਆ ਤੇ ਰੇਡ ਤੋਂ ਇਹ ਭੱਜ ਗਏ ਆ।
ਹੁਣ ਮੰਗ ਕੀ ਕਰਦੇ ਜੇ?
ਮੰਗ ਸਰ ਇਹੋ ਹੀ ਆ ਕਿ ਜਾਣੀ ਕਿ ਇਹ ਜਿੱਦਾਂ ਦੀਆਂ ਸਾਨੂੰ ਧਮਕੀਆਂ ਆਉਂਦੀਆਂ ਰਹੀਆਂ ਤੇ ਅਸੀਂ ਇਹੋ ਮੰਗ ਕਰਦੇ ਹਾਂ ਕਿ ਅਸੀਂ ਇੱਥੇ ਸੜਕ ਦੇ ਉੱਤੇ ਸਾਡੀ ਸ਼ੌਪ ਆ, ਸਾਨੂੰ ਇਹਨਾਂ ਤੋਂ ਖਤਰਾ, ਸਾਨੂੰ ਕੁਝ ਵੀ ਕਰਾ ਸਕਦੇ ਆ। ਗੈਂਗਸਟਰਾਂ ਦਾ ਫੋਨ ਆਉਂਦੇ ਰਹੇ ਆ, ਬਾਹਰੋਂ ਫੋਨ ਆਉਂਦੇ ਰਹੇ ਆ, ਸਾਨੂੰ ਇਹਨਾਂ ਤੋਂ ਖਤਰਾ ਵਾ।
ਨਾ ਭਾਜੀ ਤੁਹਾਡਾ?
ਮੇਰਾ ਨਾਮ ਜੀ ਜਗੀਰ ਸਿੰਘ ਜੀ।
ਕਿਹੜਾ ਪਿੰਡ ਜੇ?
ਮਾੜੀ ਨੌਬਾਦ ਜੀ।
ਕੀ ਮਸਲਾ ਕੀ ਹੈ ਜਿਹੜੀ ਭੰਨ ਤੋੜ ਹੋਈ ਆ?
ਇਹ ਸਰ ਮੇ ਸਾਡੀ ਆ ਕਰਿਆਨੇ ਦੀ ਦੁਕਾਨ ਆ ਤੇ ਸਾਡੇ ਲਾਗੇ ਜ਼ਮੀਨ ਲਈ ਬੈ ਕਿਸੇ ਨੇ ਤੇ ਅਸੀਂ ਹਿੱਸੇ ਦੇ ਬੀਜੀ ਸੀ। ਉਹ ਅਸੀਂ ਝੋਨਾ ਵੱਢਣ ਲੱਗੇ ਆ ਤੇ ਇਹਨੇ ਸਾਨੂੰ ਡੱਕਤਾ ਤੇ ਉਹ ਆਣ ਕੇ ਝੋਨਾ ਵੱਢ ਕੇ ਲੈ ਗਿਆ। ਤੇ ਇਸੇ ਹੀ ਇਹ ਲਾਗ ਡਾਟ ਦੇ ਵਿੱਚ ਸਾਡਾ ਇਹ ਆਣ ਕੇ ਨੁਕਸਾਨ ਕਰ ਗਿਆ। ਰਾਤੀ ਮੁੰਡੇ ਨੂੰ ਮਾਰਨ ਪਏ ਨੇ। ਇਹ ਇੱਕ ਦਿਲਪ੍ਰੀਤ ਆ, ਦਿਲਬਾਗ ਸਿੰਘ ਦਾ ਮੁੰਡਾ, ਤੇ ਇੱਕ ਦਿਲਬਾਗ ਸਿੰਘ ਆ, ਲੱਖਾ ਸਿੰਘ ਦਾ ਮੁੰਡਾ, ਤੇ ਛੇ ਬੰਦੇ ਜਿਹੜੇ ਆਪਣੀ ਛੱਤ ਤੇ ਮੂੰਹ ਸਿਰ ਬੱਧੇ ਉਹਨਾਂ ਤੇ ਦਾਤਰ ਉਹਨਾਂ ਦੇ ਕੋਲ ਆ।
ਤੇ ਮੁੰਡਾ ਇੱਥੇ ਇਕੱਲਾ ਸੀ।
ਤੁਹਾਡੀ ਵੀ ਉਹਨਾਂ ਵੱਲੋਂ ਕੀਤੀ ਗਈ?
ਭੰਨ ਤੋੜ ਜੀ ਸਾਰੀ ਉਹਨਾਂ ਕੀਤੀ ਆ। ਜਦੋਂ ਇਹ ਭੰਨ ਤੋੜ ਕੀਤੀ ਆ, ਇਹ ਮੁੰਡਾ ਪਹਿਲਾਂ ਲੁਕ ਗਿਆ। ਜਦੋਂ ਇਹ ਪਾਸੇ ਹੋਏ, ਉਦੋਂ ਮੁੰਡਾ ਭੱਜਾ ਵਾ ਡਰਦਾ।
ਤੇ ਕੋਈ ਦਰਖਾਸਤ ਦਿੱਤੀ ਹੈ ਇਸ ਸੰਬੰਧੀ?
ਦਰਖਾਸਤ ਦਿੱਤੀ ਆ ਜੀ, ਆਪਣਾ ਅਫਸਰ ਮੌਕਾ ਵੇਖ ਕੇ ਗਏ ਨੇ।
ਹੁਣ ਕੀ ਮੰਗ ਕੀ ਕਰਦੇ?
ਮੰਗ ਕਰਦੇ ਆ ਜੀ, ਸਾਡਾ ਜੋ ਵੀ ਕੁਛ ਆ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਅਸੀਂ ਦੁਕਾਨਦਾਰ ਆ, ਬੰਦੇ ਆ, ਰੋਡ ਤੇ ਸਦਾ ਰਹਿਣ ਵਾਲੇ ਆ।
ਧਮਕੀਆਂ।
ਅਸੀਂ ਹੋਰ ਸਾਡਾ ਨੁਕਸਾਨ ਜੇ ਕੋਈ ਵੀ ਹੋਰ ਵੀ ਨੁਕਸਾਨ ਸਾਡਾ ਕਿਸੇ ਚੀਜ਼ ਦਾ ਵੀ ਹੋਵੇ ਤੇ ਇਹ ਦਿਲਬਾਗ ਸਿੰਘ ਤੇ ਦਿਲਪ੍ਰੀਤ ਤੇ ਜਿਹੜੇ ਨਾਲ ਆਪਣੇ ਸਾਥੀ ਬੰਦੇ ਆ, ਇਹ ਇਹ ਜ਼ਿੰਮੇਵਾਰ ਹੋਣਗੇ।
ਭਾਈ ਤੁਹਾਡਾ?
ਬਖਸ਼ੀਸ਼ ਸਿੰਘ, ਮਾੜੀ ਨੌਬਾਦ।
ਕਿਹੜਾ ਪਿੰਡ ਜੀ? ਕੀ ਮਸਲਾ ਕੀ ਹੈ ਜੀ?
ਮਸਲਾ ਇਹ ਚਾਚੇ ਜੀ ਦੇ ਲੜਕੇ ਨੇ, ਇਹਨਾਂ ਦੀ ਆ ਖੇਤ ਦੂਜੀ ਹੈਗੀ ਦੁਕਾਨ ਆ ਸਬਜ਼ੀ ਦੀ, ਤੇ ਇਹ ਆਪਦੀ ਮਿਹਨਤ ਕਰਦੇ ਆ, ਤੇ ਇਹ ਗਵਾਂਢੀ ਕੋਈ ਰੰਜਿਸ਼ ਆ ਕੋਈ ਉਸ ਤਰ੍ਹਾਂ ਕੱਢ ਲਓ ਬਹਿ ਕੇ ਫੈਸਲਾ ਵੀ ਹੋਇਆ, ਸਾਰਾ ਕੁਝ ਹੋਇਆ। ਉਹ ਕਹਿੰਦਾ ਤੁਸੀਂ ਵੀ ਨਾ ਥਾਣੇ ਜਾਇਓ, ਉਹ ਕਹਿੰਦੇ ਤੁਸੀਂ ਵੀ ਨਾ ਜਾਇਓ। ਰਾਜੀਨਾਮਾ ਇਹਨਾਂ ਦਾ ਬਹਿ ਕੇ ਕਰਾਇਆ ਅਸੀਂ, ਵਿੱਚ ਹੋ ਗਿਆ ਆਪ ਖੁਦ। ਉਹਨੂੰ ਵੀ ਆਖਿਆ ਤੂੰ ਵੀ ਨਾ ਵਾਧਾ ਕਰੀਂ ਤੇ ਇਹਨਾਂ ਨੂੰ ਵੀ ਆਖਿਆ ਤੁਸੀਂ ਵੀ ਨਾ ਵਾਧਾ ਕਰਿਓ। ਇਹ ਰਾਤੀ ਆਣ ਕੇ ਇਹ ਨਾਲੇ ਤਾਂ ਸ਼ੀਸ਼ੇ ਭੰਨ ਗਏ ਆ, ਨਾਲੇ ਇਹਨੂੰ ਇਹ ਨਾ ਭੱਜਦਾ, ਆਪਦੀ ਜਾਨ ਬਚਾਉਂਦਾ ਤੇ ਇਹਨੂੰ ਉਹਨਾਂ ਗੋਲੀ ਮਾਰ ਦੇਣੀ। ਨਾਲ ਕੇ ਆਂਦੇ ਦਾਤਰ ਦੂਤਰ ਲੈ ਕੇ ਆਏ ਤੇ ਹਥਿਆਰ ਹਥਿਆਰ, ਤੇ ਇਹਨੇ ਭੱਜ ਕੇ ਜਾਨ ਬਚਾਈ ਆ। ਸਾਰੀ ਭੰਨ ਤੋੜ ਉਹਨਾਂ ਕੀਤੀ ਆ। ਕਦੀ ਧਮਕੀਆਂ ਦਵਾਉਂਦੇ ਬਾਹਰੋਂ, ਕਦੀ ਕਿਸੇ ਦਾ ਫੋਨ ਕਰਾਉਂਦੇ ਆ, ਮੈਂ ਫਲਾਨਾ ਗੈਂਗਸਟਰ ਬੋਲਦਾ, ਮੈਂ ਤੈਨੂੰ ਗੋਲੀ ਮਾਰ ਦੂੰ। ਸਾਨੂੰ ਦਿਲਪ੍ਰੀਤ ਆਂਦਾ, ਮੈਨੂੰ ਦਿਲਬਾਗ ਆਂਦਾ। ਇੱਦਾਂ ਇਹ ਕੰਮ ਮਾੜਾ ਹੈ। ਅਸੀਂ ਸਰਕਾਰ ਤੋਂ, ਪ੍ਰਸ਼ਾਸਨ ਤੋਂ ਇਹੋ ਹੀ ਬੇਨਤੀ ਕਰਦੇ ਹਾਂ ਵੀ ਇਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਆ। ਮੁੜ ਕੇ ਵੀ ਜਦੋਂ ਕਤਲ ਹੋ ਜਾਂਦੇ ਆ, ਮੁੜ ਕੇ ਸਰਕਾਰਾਂ ਆਖ ਦਿੰਦੀਆਂ ਜੀ ਜਾਂ ਕੋਈ ਪ੍ਰਸ਼ਾਸਨ ਆਖ ਦਿੰਦਾ। ਇਸ ਚੀਜ਼ ਤੇ ਪਹਿਲਾਂ ਨੱਥ ਪਾਏ, ਜਿਸ ਤਰ੍ਹਾਂ ਉਹਨਾਂ ਨੂੰ ਫੋਨ ਆਏ ਆ, ਕਾਲਾਂ ਜਿਹੜੀਆਂ ਉਹ ਡਿਟੇਲ ਕਰਕੇ ਸਰਕਾਰ ਨੂੰ ਅਸੀਂ ਇਹੋ ਬੇਨਤੀ ਕਰਦੇ ਚਾਹੁੰਦੇ ਆ, ਪ੍ਰਸ਼ਾਸਨ ਨੂੰ ਵੀ ਆਹ ਜਿਹੜੀ ਭੰਨ ਤੋੜ ਹੋਈ ਹੈ ਤੇ ਸਖਤ ਤੋਂ ਸਖਤ ਕਾਰਵਾਈ ਹੋਏ ਤੇ ਗੁੰਡਾਗਰਦੀ ਖਤਮ ਹੋਵੇ।
ਕੀ ਨਾਂ ਭਾਈ ਤੁਹਾਡਾ?
ਦਿਲਬਾਗ ਸਿੰਘ।
ਦਿਲਬਾਗ ਸਿੰਘ ਜੀ, ਇੱਕ ਗੁਰਲਾਲ ਸਿੰਘ ਹੈ ਜਿਨ੍ਹਾਂ ਦੀ ਸਬਜ਼ੀ ਦੀ ਦੁਕਾਨ ਹੈ ਤੁਹਾਡੇ ਲਾਗੇ।
ਹਾਂਜੀ ਹਾਂਜੀ।
ਉਹਨਾਂ ਤੁਹਾਡੇ ਤੇ ਦੋਸ਼ ਲਾਏ ਆ ਕਿ ਤੁਸੀਂ ਰਾਤ ਉਹਨਾਂ ਦੀ ਦੁਕਾਨ ਦੀ ਭੰਨ ਤੋੜ ਕੀਤੀ ਹੈ।
ਭਾਜੀ, ਆਪਾਂ ਇਸ ਗੱਲ ਦੀ ਸਹੁੰ ਦੇਣ ਦਾਰ ਆ, ਜੇ ਉਹਨਾਂ ਦੇ ਘਰੇ ਆਪਾਂ ਕੋਈ ਭੰਨ ਤੋੜ ਉਹਨਾਂ ਦੀ ਕੀਤੀ ਹੋਵੇ ਜਾਂ ਆਪਾਂ ਸੱਤ ਵਜੇ ਤੋਂ ਬਾਅਦ ਘਰੋਂ ਬਾਹਰ ਵੀ ਨਿਕਲੇ ਹੋਈਏ, ਜਿੱਥੇ ਵੀ ਕਹਿਣ ਆਪਾਂ ਉੱਥੇ ਸਹੁੰ ਤਿਆਰ ਦੇਣ ਨੂੰ ਤਿਆਰ ਆ। ਜੇ ਕੋਈ ਆਪਣੇ ਕੋਲ ਕੋਈ ਹਥਿਆਰ ਵੀ ਜੇ ਕੋਈ ਹੋਵੇ, ਕਿਸੇ ਵੀ ਕਿਸਮ ਦਾ ਹੋਵੇ, ਤੇ
ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਗੈਂਗਸਟਰਾਂ ਤੋਂ ਵੀ ਉਹਨਾਂ ਨੂੰ ਫੋਨ ਤੇ ਧਮਕੀਆਂ ਦਵਾਉਂਦੇ ਜੇ ਜਾਂ ਕੁਛ।
ਕਿਸੇ ਗੈਂਗਸਟਰ ਤੋਂ ਭਾਜੀ ਇਹਨਾਂ ਨੂੰ ਧਮਕੀ ਨਹੀਂ ਦਵਾਈ ਅਸੀਂ।
ਹਾਂ ਭੈਣ ਜੀ, ਤੁਹਾਡਾ?
ਮੈਂ ਨਾ ਹਰਜਿੰਦਰ ਕੌਰ।
ਕਿਹੜਾ ਪਿੰਡ ਜੀ?
ਮਾੜੀ ਨਾਮਬਾਦ।
ਤੇ ਕੀ ਮਸਲਾ ਕੀ ਹੈ ਜੀ ਇਹ ਜਿਹੜਾ ਇਹ ਗੁਰਲਾਲ ਸਿੰਘ ਦੋਸ਼ ਲਾ ਰਿਹਾ ਤੁਹਾਡੇ ਤੇ?
ਇਹ ਅ, ਵੀ- ਵੀਰ ਜੀ ਗ- ਮਸਲਾ ਕੋਈ ਨਹੀਂ, ਸਾਡਾ ਅ, ਪੈਲੀ ਦਾ ਭਾਈ ਹੈਗਾ ਝਗੜਾ ਪਿਆ ਨਾ। ਬਿਨਾਂ ਗੱਲ ਤੋਂ ਧੱਕੇ ਨਾਲ ਸਾਡੇ ਗਾਲ ਆਣ ਕੇ ਪੈਂਦੇ, ਸਾਡੇ ਬੱਚੇ ਨੂੰ ਸਾਨੂੰ ਪਰੇਸ਼ਾਨ ਕਰਦੇ, ਸਾਡੇ ਧਮਕੀਆਂ ਦਿੰਦੇ ਆ, ਸਾਡੇ ਗਾਲ ਗਲੋਚ ਕਰਦੇ, ਸਾਨੂੰ ਲੰਘਣਾ ਆਉਣਾ ਜਾਣਾ ਨਾ ਔਖਾ ਕੀਤਾ ਪਿਆ ਰਾਹ ਗਲੀ ਦੇ ਵਿੱਚ। ਇਹ ਕਦੀ ਸਾਡੇ ਬੂਹੇ ਗਾੜੀ ਆਣ ਕੇ ਧਮਕੀਆਂ ਦਿੰਦੇ ਆ, ਕਦੀ ਇਹਦੇ ਸਾਡੇ ਗਲ ਪੈਂਦੇ। ਅਸੀਂ ਇੱਥੇ ਸਾਡੇ ਕੋਲ ਵੀਡੀਓ ਸਾਰੀਆਂ ਸਾਡੇ ਕੋਲ ਹੈਗੀਆਂ ਨੇ।
ਹੈਲੋ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਜੀ ਪੱਤਰਕਾਰ।
ਹਾਂਜੀ ਬਲਜੀਤ ਜੀ।
ਇਹ ਸਰ ਇੱਕ ਨਾ ਵਰਸ਼ਨ ਲੈਣਾ ਸੀਗਾ ਤੁਹਾਡਾ, ਇੱਕ ਮ, ਪਿੰਡ ਮਾੜੀ ਨੌ ਬਾਅਦ ਲੜਾਈ ਹੋਈ ਆ ਜਿਹੜੀ ਰਾਤੀ ਦੁਕਾਨ ਦੇ ਸ਼ੀਸ਼ੇ ਸ਼ੂਸ਼ੇ ਭੰਨੇ ਗਏ ਆ ਜੀ।
ਆ ਝਗੜਾ ਹੋਇਆ ਵਾ ਤੇ ਸਲਵਿੰਦਰ ਐਸਆਈ ਜਾਂ ਤਨਵੀਰ ਤੋਂ ਪਤਾ ਕਰਨਾ ਪੈਣਾ, ਮੈਂ ਤੇ ਡਿਊਟੀ ਤੇ ਹਾਂ ਤਰਨ ਤਾਰਨ ਬਾਹਰ।
ਇਹ ਸਰ ਸਲਵਿੰਦਰ ਸਿੰਘ ਹੋਣੀ ਤਾਂ ਕੁਛ ਵੀ ਜਵਾਬ ਕਹਿੰਦੇ ਐਸਐਚਓ ਸਾਹਿਬ ਨੂੰ ਗੱਲ ਕਰੋ, ਅਸੀਂ ਕੁਛ ਨਹੀਂ ਬੋਲ ਸਕਦੇ।
ਮੈਂ ਤੇ ਤੁਹਾਨੂੰ ਦੱਸਾਂ, ਮੈਂ ਤੇ ਇੱਧਰ ਡਿਊਟੀ 'ਚ ਲੱਗੀ ਇਲੈਕਸ਼ਨ ਦੀ, ਉੱਧਰ ਹੀ ਬਿਜੀ ਆ।
ਅੱਛਾ ਜੀ, ਤੇ ਉਹ ਤਰ੍ਹਾਂ ਮਸਲਾ ਕੀ ਹੈ ਜੀ?
ਮਸਲਾ ਮੈਨੂੰ ਪਹਿਲਾਂ ਪਤਾ ਹੀ ਨਹੀਂ ਹੈ, ਮੈਂ ਤੇ ਸਵੇਰ ਦੀ ਰਵਾਨਗੀ ਰਹੀ ਉਹਦੀ, ਉਹੀ ਸਲਵਿੰਦਰ ਹੀ ਵੇਖਣਾ, ਡਿਊਟੀ ਅਫਸਰ ਨੂੰ ਪਤਾ ਕਰ ਲਓ ਕੀ ਮੈਟਰ ਭਲਾ ਇਹਨਾਂ ਦਾ।
ਠੀਕ। ਠੀਕ ਸਰ।
ਵੇਖ ਲਓ।